ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਨਾਅਰਾ ਦਿੱਤਾ ਗਿਆ ਸੀ, ਪੰਜਾਬ ਬਣੇਗਾ ਹੀਰੋ। ਇਸ ਵਾਰ ਤੇਰਾਂ ਜ਼ੀਰੋ, ਭਾਵ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਇਹਨਾਂ ਲੋਕਾਂ ਸਭਾ ਚੋਣਾਂ ਦੇ ਵਿੱਚ ਜਿੱਤੇਗੀ। ਪਰ ਇਹ ਨਾਅਰਾ ਪੂਰੀ ਤਰ੍ਹਾਂ ਪੰਜਾਬ ਸੂਬੇ ਦੇ ਵਿੱਚ ਫੇਲ ਹੋ ਗਿਆ ਹੈ ਅਤੇ ਲੋਕਾਂ ਦੇ ਵੱਲੋਂ ਸਿਰਫ ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਹੀ ਦਿੱਤੀਆਂ ਗਈਆਂ ਹਨ। ਆਪ ਦੀ ਇਸ ਦੀ ਵੱਡੀ ਹਾਰ ਦੇ ਪਿੱਛੇ ਕਿਹੜੇ ਛੇ ਵੱਡੇ ਕਾਰਨ ਹਨ, ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਸਭ ਤੋਂ ਪਹਿਲਾ ਵੱਡਾ ਕਾਰਨ ਕਾਰਗੁਜ਼ਾਰੀ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਆਈ ਹੈ। ਹਾਲਾਂਕਿ ਭਗਵੰਤ ਮਾਨ ਦਾ ਦਾਅਵਾ ਕਰਦੇ ਨੇ ਕਿ ਉਹਨਾਂ ਦੇ ਕੰਮ ਆਜ਼ਾਦੀ ਤੋਂ ਬਾਅਦ, ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਤੱਕ ਪੰਜਾਬ ਦੇ ਵਿੱਚ ਓਨਾ ਕੰਮ ਨਹੀਂ ਹੋਇਆ ਜਿੰਨਾ ਮੈਂ ਦੋ ਢਾਈ ਸਾਲਾਂ ਦੇ ਵਿੱਚ ਕਰ ਦਿੱਤਾ ਹੈ। ਪਰ ਲੋਕਾਂ ਨੂੰ ਇਸ ਗੱਲ ਤੇ ਭੋਰਾ ਵੀ ਯਕੀਨ ਨਹੀਂ ਆਇਆ ਸੀ। ਇਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਉਣ ਦਾ ਕੰਮ ਪੰਜਾਬ ਦੇ ਲੋਕਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਭਗਵੰਤ ਮਾਨ ਨੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵੀ ਆਖੀਆਂ ਨੇ ਜਿਨ੍ਹਾਂ ਤੇ ਲੋਕਾਂ ਨੂੰ ਬਿਲਕੁਲ ਵੀ ਯਕੀਨ ਨਹੀਂ ਹੋਇਆ। ਜਿਵੇਂ ਕਿ ਉਹਨਾਂ ਨੇ ਆਖਿਆ, ਇੱਕ ਘਰ ਦੇ ਵਿੱਚ ਮੈਂ ਦੋ ਦੋ ਤਿੰਨ ਤਿੰਨ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਇੱਕ ਇੱਕ ਪਿੰਡ ਦੇ ਵਿੱਚ ਮੈਂ ਵੀਹ ਵੀਹ ਬਾਈ ਬਾਈ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਬਹੁਤ ਵੱਡੇ ਵੱਡੇ ਐਲਾਨ ਤਾਂ ਭਗਵੰਤ ਮਾਨ ਦੇ ਵੱਲੋਂ ਕਰ ਦਿੱਤੇ ਗਏ ਨੇ, ਜੋ ਜ਼ਮੀਨੀ ਪੱਧਰ ਤੇ ਨਜ਼ਰ ਨਹੀਂ ਆਏ। ਭਗਵੰਤ ਮਾਨ ਨੇ ਆਖਿਆ ਕਿ ਰਿਸ਼ਵਤ ਪੰਜਾਬ ਦੇ ਵਿੱਚ ਖਤਮ ਹੋ ਚੁੱਕੀ ਹੈ, ਸਰਕਾਰੀ ਨੌਕਰੀਆਂ ਧੜਾ ਧੜ ਮਿਲ ਰਹੀਆਂ ਨੇ, ਨਹਿਰੀ ਪਾਣੀ ਖੇਤਾਂ ਦੇ ਵਿੱਚ ਪਹੁੰਚ ਰਿਹਾ ਹੈ, ਰੰਗਲਾ ਪੰਜਾਬ ਬਣ ਰਿਹਾ ਹੈ, ਮੁਹੱਲਾ ਕਲੀਨਿਕ ਬਣ ਗਏ ਨੇ, ਪਰ ਬਿਜਲੀ ਮੁਫਤ ਮਿਲ ਰਹੀ ਹੈ, ਬਹੁਤ ਵਧੀਆ ਕੰਮ ਸਾਡੀ ਸਰਕਾਰ ਕਰ ਰਹੀ ਹੈ। ਪਰ ਲੋਕਾਂ ਨੂੰ ਇਹਨਾਂ ਗੱਲਾਂ ਤੇ ਬਿਲਕੁਲ ਯਕੀਨ, ਭਰੋਸਾ, ਇਤਬਾਰ ਨਹੀਂ ਆਇਆ ਹੈ ਅਤੇ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪਈ ਹੈ। ਸਭ ਤੋਂ ਵੱਡਾ ਕਾਰਨ ਆਮ ਸਰਕਾਰ ਦੀ ਕਾਰਗੁਜ਼ਾਰੀ ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਆਈ, ਜਿਸ ਕਰਕੇ ਆਪ ਨੂੰ ਸ਼ਰਮਨਾਕ ਹਾਰ ਦਾ ਸਾਹਮਣਾ ਕਰਨਾ ਪੈ ਗਿਆ ਹੈ। ਦੂਜਾ ਵੱਡਾ ਕਾਰਨ, ਬੀਬੀਆਂ ਨੂੰ ਹਜ਼ਾਰ ਰੁਪਇਆ। ਪੰਜਾਬ ਦੇ ਵਿੱਚ ਅੱਧੀ ਵੋਟ ਬੀਬੀਆਂ ਦੀ ਹੈ। ਮੰਨ ਲਓ ਜੇਕਰ ਦੋ ਕਰੋੜ ਵੋਟਰ ਹਨ ਤਾਂ ਪੰਜਾਬ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਕਰੋੜ ਵੋਟਰ ਬੀਬੀਆਂ ਦੀ ਹੈ। ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ, ਸਰਕਾਰ ਬਣਦੇ ਹੀ ਸਾਰ ਬੀਬੀਆਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾ ਪਾਇਆ ਜਾਵੇਗਾ। ਅੱਧੀ ਸਰਕਾਰ ਲੰਘ ਗਈ ਤਾਂ ਕਿਸੇ ਵੀ ਬੀਬੀ ਦੇ ਖਾਤੇ ਵਿੱਚ ਕੋਈ ਵੀ ਪੈਸਾ ਜਿਹੜਾ ਆਪ ਸਰਕਾਰ ਨੇ ਨਹੀਂ ਪਾਇਆ। ਰੌਲਾ ਪੈ ਗਿਆ, ਸਰਕਾਰ ਦਾ ਵਿਰੋਧ ਹੋਇਆ ਤਾਂ ਉਮੀਦਵਾਰਾਂ ਨੂੰ ਘੇਰਿਆ ਜਾਣ ਲੱਗਿਆ ਪਿਆ। ਭਗਵੰਤ ਮਾਨ ਨੇ ਐਲਾਨ ਕਰਤਾ, ਚਲੋ ਰੁਕ ਜਾਓ ਥੋੜ੍ਹੀ ਦੇਰ, ਸਾਡੇ ਕੋਲ ਤੇਰਾਂ ਦੇ ਤੇਰਾਂ ਬੰਦੇ ਦਿਓ, ਹਜ਼ਾਰ ਛੱਡੋ, ਗਿਆਰਾਂ ਗਿਆਰਾਂ ਸੌ ਰੁਪਏ ਖਾਤਿਆਂ ਦੇ ਵਿੱਚ ਤੁਹਾਡੇ ਪਾ ਦਿਆ ਜਾਵੇਗਾ, ਬਸ ਝਾੜੂ ਨੂੰ ਵੋਟਾਂ ਪਾ ਦਿਓ। ਪਰ ਬੀਬੀਆਂ ਨੂੰ ਇਸ ਗੱਲ ਤੇ ਬਿਲਕੁਲ ਵੀ ਯਕੀਨ ਨਹੀਂ ਹੋਇਆ। ਸਗੋਂ ਬੀਬੀਆਂ ਨੇ ਸੋਚਿਆ ਸਾਨੂੰ ਲਾਲਚ ਦਿੱਤਾ ਜਾ ਰਿਹਾ ਹੈ, ਭਗਵੰਤ ਮਾਨ ਵੋਟਾਂ ਦੇ ਵਿੱਚ ਜਿਸਨੇ ਹਜ਼ਾਰ ਰੁਪਇਆ ਨਹੀਂ ਦਿੱਤਾ ਹੁਣ ਤੱਕ, ਉਹ ਗਿਆਰਾਂ ਸੌ ਕਿੱਥੋਂ ਦੇਵੇਗਾ? ਇਸ ਕਰਕੇ ਬੀਬੀਆਂ ਦੇ ਵੱਲੋਂ ਆਪ ਦੇ ਖਿਲਾਫ ਵੋਟਾਂ ਪਾਈਆਂ ਗਈਆਂ, ਜਿਸ ਕਰਕੇ ਜ਼ਿਆਦਾਤਰ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾ ਦਿੱਤਾ ਸਾਹਮਣਾ ਕਰਨਾ ਪਿਆ। ਬੀਬੀਆਂ ਨਾਲ ਜੁੜਿਆ ਹੋਇਆ ਇੱਕ ਹੋਰ ਵੀ ਮਸਲਾ ਹੈ। ਇੱਕ ਤਾਂ ਹਜ਼ਾਰ ਰੁਪਏ ਦਾ ਤੇ ਦੂਜਾ ਤੇਰਾਂ ਦੀਆਂ ਤੇਰਾਂ ਤੇ ਬੰਦੇ ਖੜ੍ਹੇ ਕਰ ਦਿੱਤੇ। ਆਮ ਜਿਹੜੀ ਕਿ ਆਦਮੀ ਮਰਦ ਵੀ ਔਰਤ ਨੂੰ, ਇੱਕ ਵੀ ਬੀਬੀ ਨੂੰ ਜਿਹੜੀ ਟਿਕਟ ਆਮ ਆਦਮੀ ਪਾਰਟੀ ਦੇ ਵੱਲੋਂ ਨਹੀਂ ਦਿੱਤੀ ਗਈ। ਜਦੋਂ ਪੁੱਛਿਆ ਗਿਆ ਤਾਂ ਬੜੇ ਹੰਕਾਰ ਦੇ ਨਾਲ ਜਵਾਬ ਦਿੱਤਾ ਗਿਆ ਕਿ ਅਸੀਂ ਜਿੱਤ ਦੇ ਆਧਾਰ ਤੇ, ਜਿੱਤਣ ਦੇ ਆਧਾਰ ਤੇ ਹੀ ਟਿਕਟਾਂ ਦਿੱਤੀਆਂ ਹਨ। ਇੱਕ ਵੀ ਬੀਬੀ ਨੂੰ ਟਿਕਟ ਜਿਹੜੀ ਕਿ ਦੇਣ ਦਾ ਆਮ ਆਦਮੀ ਪਾਰਟੀ ਨੂੰ ਭਾਰੀ ਪੈ ਗਿਆ ਹੈ। ਇਹ ਵੀ ਦੂਜਾ ਕਾਰਨ ਮੰਨਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਹੋਈ ਹਾਰ ਦਾ ਜਿਹੜਾ ਕਿ। ਇਸ ਤੋਂ ਇਲਾਵਾ ਤੀਜਾ ਵੱਡਾ ਕਾਰਨ, ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਿ ਆਪਣੀ ਸਾਖ ਸਿੱਖ ਵਿਰੋਧੀ ਬਣਾ ਲਈ, ਪੰਥ ਵਿਰੋਧੀ ਸਾਖ ਬਣਾ ਲਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਨੈਸ਼ਨਲ ਸਿਕਿਉਰਿਟੀ ਅਟੈਕ ਐਨ ਐਸ ਏ ਲਾ ਕੇ ਉਹਨਾਂ ਨੂੰ ਅਸਾਮ ਦੀ ਡਿਬਰੂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮਿਲ ਕੇ ਭਗਵੰਤ ਮਾਨ ਦੇ ਵੱਲੋਂ ਇਹ ਕੰਮ ਕੀਤਾ ਗਿਆ। ਪੰਜਾਬ ਸੂਬੇ ਦੇ ਵਿੱਚ ਭਗਵੰਤ ਮਾਨ ਦੀ ਇਮੇਜ ਸਾਖ ਇਹ ਬਣ ਗਈ ਕਿ ਸਿੱਖਾਂ ਦੇ ਖਿਲਾਫ ਚੱਲਦੇ ਨੇ। ਭਗਵੰਤ ਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀ ਕਰਨ ਦੀ ਕੋਸ਼ਿਸ਼ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਹੈ। ਦਰਬਾਰ ਸਾਹਿਬ ਦੇ ਸਿੱਧੇ ਪ੍ਰਸਾਰਣ ਨੂੰ ਲੈ ਕੇ ਵੀ ਛੇੜਛਾੜ ਕਰਨ ਦਾ ਕੰਮ ਭਗਵੰਤ ਮਾਨ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਇਹ ਲਗਾਤਾਰ ਪ੍ਰਚਾਰ ਕੀਤਾ ਗਿਆ ਹੈ ਕਿ ਭਗਵੰਤ ਮਾਨ ਦੇ ਵੱਲੋਂ ਸਿੱਖ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਜਿਹੜਾ ਕਿ ਅਕਾਲੀ ਦਲ ਜਿਹੜਾ ਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸੀ, ਜੋ ਕਿ ਐਨ ਐਸ ਏ ਲਾ ਕੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਅਕਾਲੀ ਦਲ ਨੇ ਭਗਵੰਤ ਮਾਨ ਦੇ ਖਿਲਾਫ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਸਿੱਖ ਵਿਰੋਧੀ ਬੰਦਾ ਹੈ ਅਤੇ ਲੋਕਾਂ ਦੇ ਵਿੱਚ ਇਹ ਸੰਦੇਸ਼ ਵੀ ਚਲਾ ਗਿਆ, ਸਿੱਖਾਂ ਦੇ ਖਿਲਾਫ ਕੰਮ ਕਰਦੇ ਹਨ। ਭਗਵੰਤ ਮਾਨ ਨੇ ਇਸੇ ਕਰਕੇ ਹੀ ਲਾਲਜੀਤ ਸਿੰਘ ਭੁੱਲਰ ਖੁੱਡੀਆਂ ਸਾਹਿਬ ਤੋਂ ਤੀਜੇ ਨੰਬਰ ਤੇ ਆ ਗਏ ਅਤੇ ਅਮਿਤ ਅੰਮ੍ਰਿਤਪਾਲ ਸਿੰਘ ਲਗਭਗ ਦੋ ਲੱਖ ਵੋਟਰ ਦੇ ਨਾਲ ਜਿੱਤ ਗਏ। ਫਰੀਦ ਫਰੀਦਕੋਟ ਤੋਂ ਭਗਵੰਤ ਮਾਨ ਦਾ ਯਾਰ ਹਾਰ ਗਿਆ, ਕਰਮਜੀਤ ਅਨਮੋਲ ਅਤੇ ਸਰਬਜੀਤ ਸਿੰਘ ਖਾਲਸਾ ਜਿੱਤ ਗਏ। ਸਿੱਖ ਵਿਰੋਧੀ ਸਾਖ ਬਣ ਗਈ ਅਤੇ ਭਗਵੰਤ ਮਾਨ ਦੀ ਇਹ ਵੱਡਾ ਕਾਰਨ ਆਮ ਆਦਮੀ ਪਾਰਟੀ ਦੀ ਹਾਰ ਦਾ ਮੰਨਿਆ ਜਾ ਰਿਹਾ ਹੈ। ਚੌਥਾ ਵੱਡਾ ਵੱਡਾ ਕਾਰਨ ਨਸ਼ਾ ਅਤੇ ਕਾਨੂੰਨ ਵਿਵਸਥਾ। ਭਗਵੰਤ ਮਾਨ ਨੇ ਚੋਣਾਂ ਤੋਂ ਪਹਿਲਾਂ ਆਖਿਆ ਸੀ, ਮੈਂ ਇਮਾਨਦਾਰ ਹਾਂ, ਮੈਨੂੰ ਮੁੱਖ ਮੰਤਰੀ ਬਣਾਓ, ਮੈਂ ਨਸ਼ਾ ਤਸਕਰਾਂ ਅਤੇ ਹਫ਼ਤਾ ਮਹੀਨਾ ਨਹੀਂ ਲਵਾਂਗਾ। ਮੈਂ ਸਾਰੇ ਹੀ ਐਸ ਐਚ ਓ ਨੂੰ ਆਖ ਦਿੱਤਾ ਹੈ ਕਿ ਸਾਰੇ ਨਸ਼ੇ ਤਸਕਰਾਂ ਨੂੰ ਫੜ ਕੇ ਅੰਦਰ ਸਿੱਟੋ। ਪੁਲਿਸ ਨੂੰ ਸਭ ਪਤਾ ਹੈ ਕਿ ਉਹਨਾਂ ਨੂੰ ਦਸ ਦਿਨਾਂ ਦੇ ਵਿੱਚ ਸਾਰਾ ਨਸ਼ਾ ਜਿਹੜਾ ਤਸਕਰ ਫੜ ਕੇ ਅੰਦਰ ਸੁੱਟ ਦੇਣੇ ਨੇ ਅਤੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋ ਜਾਣਾ ਹੈ। ਜਦੋਂ ਆਪ ਦੀ ਸਰਕਾਰ ਬਣੀ, ਲੋਕਾਂ ਨੂੰ ਜਾਪਿਆ, ਇੰਝ ਲੱਗਾ ਕਿ ਨਸ਼ਾ ਖਤਮ ਹੋ ਜਾਵੇਗਾ, ਖਤਮ ਨਹੀਂ ਹੋਏਗਾ, ਚਲੋ ਘਟੇਗਾ ਤਾਂ ਸਹੀ, ਪਰ ਉਲਟ ਹੋ ਗਿਆ, ਕੋਈ ਕਈ ਗੁਣਾ ਨਸ਼ਾ ਵੱਧ ਗਿਆ। ਜ਼ਮੀਨੀ ਪੱਧਰ ਤੇ ਲੋਕਾਂ ਦੇ ਵੱਲੋਂ ਇਸ ਦਾ ਜਿਹੜਾ ਗੁੱਸਾ ਮਨਾਇਆ ਜਾਣ ਲੱਗ ਪਿਆ, ਲੋਕਾਂ ਦੇ ਗੁੱਸੇ ਦੇ ਵਿੱਚ ਆ ਗਏ ਤੇ ਤੇ ਇਸ ਦੇ ਨਾਲ ਹੀ ਭਗਵੰਤ ਮਾਨ ਆਖਦੇ ਸੀ ਕਿ ਉਹ ਕੀ ਜਾਂਦਾ ਹੈ ਕਿ ਜਦੋਂ ਨਸ਼ਾ ਵਧਿਆ, ਉਹਦੇ ਨਾਲ ਕਾਨੂੰਨ ਵਿਵਸਥਾ ਵੀ ਹੋਰ ਖਰਾਬ ਦੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ ਦਿਨ ਬ ਦਿਨ, ਕਿਉਂਕਿ ਉਹ ਜਿਹੜੇ ਨਸ਼ੇੜੀ ਆ, ਡਕੈਤੀਆਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ, ਉਹਨਾਂ ਦੇ ਵੱਲੋਂ ਕਤਲ ਵੀ ਕੀਤੇ ਜਾਂਦੇ ਨੇ। ਚੋਰੀਆਂ, ਡਾਕੇ, ਲੁੱਟੇ ਖੋਹਾਂ, ਫਿਰੌਤੀਆਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧਦੀਆਂ ਨਜ਼ਰ ਆ ਰਹੀਆਂ ਨੇ ਅਤੇ ਪਿੰਡਾਂ ਦੇ ਵਿੱਚ ਨਸ਼ਾ ਖਾਸ ਤੌਰ ਤੇ ਬਹੁਤ ਜ਼ਿਆਦਾ ਵੱਧ ਗਿਆ ਹੈ। ਸ਼ਹਿਰਾਂ ਦੇ ਵਿੱਚ ਕਾਨੂੰਨ ਵਿਵਸਥਾ ਵਪਾਰੀ ਆਖਦੇ ਹਨ ਕਿ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਇਸ ਕਰਕੇ ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਨੂੰ ਮਿਲ ਕੇ ਆਮ ਆਦਮੀ ਪਾਰਟੀ ਨੂੰ ਹਰਾਉਣ ਦਾ ਕੰਮ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕਰ ਦਿੱਤਾ ਗਿਆ। ਹੋਰ ਚਾਰ ਇਸ ਤੋਂ ਇਲਾਵਾ ਚਾਰ ਚਾਰ ਚੌਥਾ ਕਾਰਨ ਜਿਹੜਾ ਕਿ ਦੋਸਤੋ, ਜਿਹੜਾ ਭਗਵੰਤ ਮਾਨ ਦਾ ਹੰਕਾਰ। ਜੇਕਰ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੇ ਵਿੱਚ ਤੁਸੀਂ ਪੰਜਾਬ ਦੇ ਮੁਖੀ ਭਗਵੰਤ ਮਾਨ ਦੀ ਸਰੀਰਕ ਭਾਸ਼ਾ ਵੇਖੀ ਹੋਵੇ, ਉਸ ਦੇ ਵਿੱਚ ਹੰਕਾਰ ਜਿਹੜਾ ਕਿ ਜਿਹੜਾ ਕਿ ਝਲਕਦਾ ਦਿਖਾਈ ਦੇ ਰਿਹਾ ਹੈ। ਭਗਵੰਤ ਮਾਨ ਦੇ ਵੱਲੋਂ ਇਸ ਤਰੀਕੇ ਦੇ ਇਸ਼ਾਰੇ ਕੀਤੇ ਜਾਂਦੇ ਸਨ, ਅੱਖਾਂ ਦੇ ਵੱਲ ਉਂਗਲਾਂ ਕਰਕੇ। ਇਸ ਤੋਂ ਇਲਾਵਾ ਉਹ ਲਗਾਤਾਰ ਤੀਰ ਵੀ ਛੱਡਦੇ ਆਪਣੇ ਰੋਡ ਸ਼ੋਅ ਦੇ ਵਿੱਚ ਨਜ਼ਰ ਆ ਰਹੇ ਸਨ। ਉਹਨਾਂ ਦੇ ਸਰੀਰਕ ਭਾਸ਼ਾ ਦੇ ਵਿੱਚ ਉਹ ਹੰਕਾਰ ਝਲਕਦਾ ਸੀ, ਮੈਨੂੰ ਕੌਣ ਹਰਾਵੇਗਾ, ਅਸੀਂ ਤਾਂ ਜਿੱਤੇ ਹੀ ਪਏ ਹਾਂ। ਇਸ ਤੋਂ ਇਲਾਵਾ ਆਪਣੇ ਭਾਸ਼ਣਾਂ ਦੇ ਵਿੱਚ ਉਹ ਵਿਰੋਧੀਆਂ ਨੂੰ ਵੀ ਟਿੱਚ ਜਾਂਦੇ ਸਨ, ਇੰਜ ਦਿਖਾਉਂਦੇ ਸੀ ਕਿ ਅਸੀਂ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਥੇ ਜਿੱਤੇ ਹੀ ਪਏ ਹਾਂ, ਅਸੀਂ ਤਾਂ ਸਿਰਫ ਫਾਰਮੈਲਿਟੀ ਦੇ ਲਈ ਹੀ ਚੋਣਾਂ ਲੜ ਰਹੇ ਹਾਂ। ਲੋਕਾਂ ਨੂੰ ਇਸ ਗੱਲ ਦਾ ਜਿਹੜਾ ਕਿ ਜਿਹੜਾ ਕਿ ਪਸੰਦ ਨਹੀਂ ਆਈ। ਇਸੇ ਕਰਕੇ ਲੋਕਾਂ ਨੇ ਭਗਵੰਤ ਮਾਨ ਦਾ ਹੰਕਾਰ ਥੋੜ੍ਹਾ ਹੈ ਘਟਾਉਣ ਦੇ ਲਈ, ਹੰਕਾਰ ਨੂੰ ਤੋੜਨ ਦੇ ਲਈ ਵੋਟਾਂ ਨੂੰ ਪਾਉਣ ਦਾ ਕੰਮ ਜਿਹੜਾ ਕਿ ਅਤੇ ਸੋਸ਼ਲ ਮੀਡੀਆ ਤੇ ਜ਼ਮੀਨੀ ਪੱਧਰ ਤੇ ਲੋਕਾਂ ਦੀ ਇਸ ਗੱਲ ਦੀ ਹਾਮੀ ਵੀ ਭਰਦੇ ਹਨ ਕਿ ਹੰਕਾਰ ਦੇ ਖਿਲਾਫ ਵੀ ਸਾਡੇ ਵੱਲੋਂ VOTING ਕੀਤੀ ਗਈ ਹੈ। ਛੇਵਾਂ ਕਾਰਨ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਉਮੀਦਵਾਰ, ਲੋਕਾਂ ਨੂੰ ਆਪਦੇ ਉਮੀਦਵਾਰ ਵੀ ਪਸੰਦ ਨਹੀਂ ਆਏ, ਕਿਉਂਕਿ ਇੱਕ ਤਾਂ ਪੰਜ ਪੰਜ ਉਮੀਦਵਾਰ ਨੂੰ ਪੰਜਾਬ ਮੈਦਾਨ ਦੇ ਵਿੱਚ ਉਤਾਰ ਦਿੱਤਾ ਭਗਵੰਤ ਮਾਨ ਨੇ। ਲੋਕਾਂ ਨੇ ਆਖਿਆ ਸੀ ਇਸ ਅਸੀਂ ਇਹਨਾਂ ਐਮ ਐਲ ਏ ਨੂੰ ਬਣਾਇਆ ਏ, ਮੰਤਰੀ ਬਣਾਇਆ, ਫਿਰ ਐਮ ਐਮ ਪੀ ਦੀ ਇਲੈਕਸ਼ਨ ਉਹ ਕਿਉਂ ਜਿਤਾਉਣਗੇ? ਭਾਈ ਇਲੈਕਸ਼ਨ ਹੋਣਗੀ, ਉਪ ਚੋਣਾਂ ਹੋਣਗੀਆਂ, ਖਰਚਾ ਸਾਡਾ ਆਉਣਾ ਹੈ। ਲੋਕਾਂ ਨੂੰ ਗੁੱਸਾ ਕਰਕੇ ਇਸ ਕਰਕੇ ਇਸ ਤੋਂ ਇਲਾਵਾ ਮੌਜੂਦਾ ਵਿਧਾਇਕਾਂ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਤਿੰਨ ਦਲ ਬਦਲੂਆਂ ਨੂੰ ਵੀ ਵੱਡੇ ਵੱਡੇ ਦਲ ਜਿਹੜੇ ਕਿ ਜਿਵੇਂ ਕਿ ਰਾਜਕੁਮਾਰ ਚੱਬੇਵਾਲ, ਪਵਨ ਟੀਨੂ, ਗੁਰਮੀਤ ਜੀਪੀ, ਜਿਹੜੇ ਕਿ ਉਸ ਵੇਲੇ ਵੀ ਆਏ ਆਉਂਦੇ ਹੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਇੱਕ ਆਪਣੇ ਯਾਰ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਗਈ। ਉਮੀਦਵਾਰ ਨੂੰ ਲੋਕਾਂ ਨੂੰ ਪਸੰਦ ਨਹੀਂ ਆਏ। ਇੱਧਰੋਂ ਫੜ ਉੱਧਰੋਂ ਇੱਧਰੋਂ ਫੜ ਕੇ ਮੰਤਰੀਆਂ ਨੂੰ, ਐਮ ਐਲ ਏ ਨੂੰ ਮੈਦਾਨ ਦੇ ਵਿੱਚ ਉਤਾਰਨ ਦਾ ਜਿਹੜਾ ਕੰਮ ਭਗਵੰਤ ਮਾਨ ਨੇ ਕਰ ਦਿੱਤਾ। ਇਹ ਸੋਚ ਕੇ ਅਸੀਂ ਤਾਂ ਜਿੱਤੇ ਹੀ ਪਏ ਹਾਂ, ਪਰ ਲੋਕਾਂ ਨੂੰ ਉਮੀਦਵਾਰ ਪਸੰਦ ਨਹੀਂ ਆਏ। ਇਸ ਕਰਕੇ ਜ਼ਿਆਦਾਤਰ ਉਮੀਦਵਾਰ ਨੂੰ ਹਰਾਉਣ ਦਾ ਜਿਹੜਾ ਕਿ ਕੰਮ ਲੋਕਾਂ ਦੇ ਵੱਲੋਂ।